ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਪੰਜ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪੰਜ ਅਕਤੂਬਰ ਦੋ ਹਜ਼ਾਰ ਤੇਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਹੈ ਇਹ, ਤੇ ਮਗਰ ਇਹਦੇ ਵੱਛੀ ਆ। ਬੱਸੀ ਬਹੁਤ ਪਿਆਰੀ ਆ, ਤੁਸੀਂ ਦੇਖ ਸਕਦੇ ਹੋ। ਕਿਹੜੇ ਸੀਮਨ ਦੀ ਆ ਆਪਾਂ ਰਿਕਾਰਡ ਦੇ ਦਾਂਗੇ। ਬਹੁਤ ਚੰਗਾ ਸੀਮਨ ਕਿਸੇ ਫਾਰਮਰ ਨੇ ਭਰਾਇਆ ਸੀ ਤੇ ਬੱਸੀ ਦਿੱਤੀ ਆ, ਜਰਸੀ ਪਿਓਰ, ਪਾਲਣ ਲਾਇਕ ਬੱਚਾ ਹੈਗਾ। ਤੁਸੀਂ ਦੇਖ ਸਕਦੇ ਹੋ ਬਰੀਡ, ਬਹੁਤ ਚੰਗੀ ਬਰੀਡ ਦੀ ਵੱਛੀ ਆ ਮਗਰ। ਸੋ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਬੈੜ ਨੂੰ ਤੋਰ ਕੇ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੰਜ ਅਕਤੂਬਰ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਨਗ ਆਪਣਾ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਸਕਦੇ ਹੋ। ਸੋ ਆਪਾਂ ਬੈੜ ਤੁਹਾਨੂੰ ਤੋਰ ਕੇ ਦਿਖਾਉਣੇ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ, ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ। ਤੇ ਬੱਸੀ ਮੈਂ ਦੁਬਾਰਾ ਫੇਰ ਕਹੂੰਗਾ, ਬਹੁਤ ਚੰਗੇ ਸੀਮਨ ਦੀ ਬੱਸੀ ਆ। ਆਪਾਂ ਤੁਹਾਨੂੰ ਇਹਦਾ ਫੋਨ ਤੇ ਰਿਕਾਰਡ ਦੇ ਦਾਂਗੇ ਕਿਹੜੇ ਸੀਮਨ ਦੀ ਆ। ਹੁਣ ਤੋਰ, ਥਣ ਬਹੁਤ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਹੁੰਦੀਆਂ। ਥਣ ਕੱਲਾ ਕੱਲਾ ਨਿਖੜਵਾਂ, ਕਾਲਾ ਕਾਲਾ ਥਣ ਲੱਗਿਆ ਹੋਇਆ ਹੈਗਾ ਪੂਰਾ, ਹੱਥਾਂ ਦੀ ਚਵਾਈ ਵਾਲਾ, ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ, ਠੰਡੀ ਆ ਪੂਰੀ। ਇਦਾਂ ਹੀ ਬਹਿ ਕੇ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਹਿਲਾਂ ਬੰਦ ਲੇਵੇ ਦੀ ਆ, ਹੁਣ ਪੰਦਰਾਂ ਸੋਲਾਂ ਕਿਲੋ ਬੋਲਾ ਦੇ ਥੱਲੇ ਤਿਆਰ ਆ, ਦੇਖ ਸਕਦੇ ਹੋ ਪਿੱਛੋਂ ਥਣ ਹਵਾਨਾ। ਬੰਦ ਲੇਵੇ ਦੀ ਵੱਛੀ ਆ, ਪੰਦਰਾਂ ਸੋਲਾਂ ਕਿਲੋ ਬੋਲਾ ਇਹਦੇ ਥੱਲੇ ਹੁਣ, ਪਰਸੋਂ ਇਹਦੀ ਡਿਲੀਵਰੀ ਹੋਈ ਆ। ਸੋ ਆਪਾਂ ਤੋਰ ਕੇ ਦਿਖਾਉਣੇ ਆ, ਲੈ ਤੋਰ ਕੇ ਦਿਖਾ ਦੇ ਪੁੱਤ, ਇੱਧਰ ਮੋੜ ਦਾ ਘੁਮਾਲ। ਸੋ ਬੱਸੀ ਦਾ ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਘੁਮਾ ਲਾ ਪੁੱਤ, ਘੁਮਾ ਲਾ, ਘੁਮਾ ਲਿਆ ਉਹਨਾਂ ਨੂੰ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਗਾ ਤਾਂ ਥਣਾਂ ਦੀ ਇਹ ਆਪਾਂ ਪਾਸ ਕਰਕੇ ਭੇਜਾਂਗੇ, ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਮਾਈ ਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਧਾਰਾਂ ਮਾਰ ਕੇ ਦਿਖਾ ਦੇ ਪੁੱਤ।
ਬਹਿ ਜਾ ਪੁੱਤ, ਬਹਿ ਕੇ ਧਾਰਾਂ ਮਾਰ ਕੇ ਦਿਖਾ। ਸੋ ਇਦਾਂ ਹੀ ਬਹਿ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਇਹ ਕੋਈ ਲੱਤ ਸੜ ਨਹੀਂ ਕਰਦੀ, ਧਾਰਾਂ ਮਾਰ ਆ ਦੇਖ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਪਿਛਲੇ ਥਣਾਂ ਦੀਆਂ ਮਾਰ ਆ ਦੇਖ ਸਕਦੇ ਹੋ ਤੁਸੀਂ, ਮੂਹਰਲੇ ਥਣਾਂ ਦੀਆਂ ਦੁਬਾਰੇ ਮਾਰ ਦੇਖ ਸਕਦੇ ਹੋ ਤੁਸੀਂ। ਕੱਲਾ ਕੱਲਾ ਨਿਖੜਵਾਂ ਥਣ ਆ, ਪੋਲੀ ਤੇ ਮੋਟੀ ਚਵਾਈ। ਓਕੇ ਪੁੱਤ, ਬਸ ਕਰ। ਸੋ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਦਿਖਾਤੀਆਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ। ਇਸ ਤੋਂ ਬਿਨਾਂ ਵੀ ਆਪਣੇ ਕੋਲੇ ਆਹ ਕ੍ਰੋਸ ਵੱਛੀ ਹਜੇ ਕੱਚੀ ਆ ਹਫਤੇ ਦੀ, ਤੁਸੀਂ ਦੇਖ ਸਕਦੇ ਹੋ। ਸੋਹਣਾ ਥਣ ਨਿਖੜਵਾਂ ਲੱਗਿਆ ਹੋਇਆ ਹੈਗਾ। ਤੇਈ ਚੌਵੀ ਕਿਲੋ ਦੁੱਧ ਪਹਿਲਾਂ ਪਾਇਆ ਹੋਇਆ ਹੈਗਾ, ਦੇਖ ਸਕਦੇ ਹੋ। ਇਹ ਕ੍ਰੋਸ ਅੰਗ ਦੇ ਵਿੱਚ ਵੱਛੀ ਸੇਲ ਲਈ ਅਵੇਲੇਬਲ ਆ। ਇਸ ਤੋਂ ਬਿਨਾਂ ਪਹਿਲਣ ਵੱਛੀ ਆ, ਪਹਿਲਣ ਵੱਛੀ ਚਾਰ ਦੰਦ ਆ, ਦੇਖ ਸਕਦੇ ਹੋ ਤੁਸੀਂ। ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਆ। ਪਹਿਲਣ ਵੱਛੀ ਚਾਰ ਦੰਦ ਆ, ਇਹ ਵੀ ਸੇਲ ਵਾਸਤੇ ਅਵੇਲੇਬਲ ਆਪਣੇ ਫਾਰਮ ਤੇ। ਪਹਿਲਾ ਸੂਆ, ਚਾਰ ਦੰਦ ਵੱਛੀ, ਕੱਦ ਕਾਠ ਵਾਲੀ ਆ। ਸੋ ਇਹਨਾਂ ਇੱਧਰ ਐਚ ਐਫ ਵੱਛੀਆਂ ਵੀ ਸੇਲ ਵਾਸਤੇ ਅਵੇਲੇਬਲ ਨੇ। ਆਪਣੇ ਫਾਰਮ ਤੇ ਹਮੇਸ਼ਾ ਪੰਦਰਾਂ ਤੋਂ ਅਠਾਰਾਂ ਨਗ, ਵੀਹ ਨਗ ਵੀ ਹੋ ਜਾਂਦੇ ਨੇ, ਸੇਲ ਵਾਸਤੇ ਅਵੇਲੇਬਲ ਹੁੰਦੇ ਨੇ। ਕਦੋਂ ਮਰਜ਼ੀ ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇਹ ਵੱਛੀਆਂ ਵੀ ਸੇਲ ਵਾਸਤੇ ਅਵੇਲੇਬਲ ਨੇ, ਹਫਤੇ ਹਫਤੇ ਦੀਆਂ ਕੱਚੀਆਂ ਨੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ।